ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀ ਤਾਜ਼ੀ ਸੂਈ ਵੈੜ ਸੇਲ ਲਈ ਲੈ ਕੇ ਆਏ ਜੀ। ਜਿਹੜੇ ਵੀਰਾਂ ਨੇ ਹਾਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਜੇ ਕੋਈ ਵੀਰ ਐਵੇਂ ਦੀ ਵੀਡੀਓ ਬਣਵਾਉਣੀ ਚਾਹੁੰਦਾ, ਮੇਰੇ ਨਾਲ ਕਨੈਕਟ ਕਰ ਲਓ ਜੀ। ਕੰਟੈਕਟ ਨੰਬਰ ਨੋਟ ਕਰੋ, ਇਕਿਆਸੀ ਚਾਰ ਸਤਾਹਠ ਪੰਦਰਾਂ ਤਿੰਨ ਸੌ ਬਾਰਾਂ, ਇਕਿਆਸੀ ਚਾਰ ਸਤਾਹਠ ਪੰਦਰਾਂ ਤਿੰਨ ਸੌ ਬਾਰਾਂ। ਮਗਰ ਆ ਗਿਆ ਬਾਈ ਬੱਚਾ ਬੱਚੀ, ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਅੱਜ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਡਾਕਟਰ ਸਾਹਿਬ, ਹੋ ਠੀਕ ਆ ਬਈ?
ਬਹੁਤ ਵਧੀਆ ਜੀ, ਹੋਰ ਠੀਕ ਹੋ? ਵਧੀਆ।
ਹਾਂ, ਬਹੁਤ ਵਧੀਆ ਬਈ।
ਕਿਵੇਂ ਚੱਲਦਾ ਬਾਈ ਕੰਮ?
ਕੰਮ ਡਾਕਟਰ ਬਹੁਤ ਚੰਗਾ ਚੱਲਦਾ, ਆਪਣੇ ਕੋਲ ਤਾਂ ਪਸ਼ੂ ਆਈ ਜਾਂਦੇ ਆ, ਨਾਲ ਦੀ ਨਾਲ ਹੀ ਸੇਲ ਹੋਈ ਜਾਂਦੇ ਆ।
ਹੂੰ
ਬਾਕੀ ਫੋਨ ਹੀ ਇੰਨੇ ਕਹੀ ਜਾਂਦੇ ਆ, ਆਪਾਂ ਤੋਂ ਸੁਣੀ ਨਹੀਂ ਜਾਂਦੇ ਪਸ਼ੂਆਂ ਦੀ।
ਵੀਡੀਓ ਪਾਉਣ ਦਾ ਮੌਕਾ ਵੀ ਘੱਟ ਹੀ ਮਿਲਦਾ ਨਾ,
ਹਾਂ, ਬਾਕੀ ਹੁਣ ਤੈਨੂੰ ਕਹਿ ਰਹੀ ਫੋਨ ਲਾਇਆ ਉਦੋਂ ਆਪਣੇ ਕੋਲ ਪਸ਼ੂ ਸੇਲ ਹੋ ਜਾਂਦੇ ਆ।
ਸੇਲ ਹੋ ਜਾਂਦੇ।
ਬਾਕੀ ਨਾ ਡਾਕਟਰ ਵੱਡੀ ਗੱਲ ਕੀ ਆ, ਆਪਾਂ ਪਸ਼ੂ ਲੈਂਦੇ ਠੰਡਾ ਸੀਲ, ਉਹ ਸੀਲ ਪਸ਼ੂ ਬੰਦਾ ਹਰੇਕ ਬੰਦਾ ਮੰਗ ਕਰਦਾ।
ਹੂੰ
ਬਾਕੀ ਬਹਿੜਾ ਹੁੰਦਾ ਚੰਗਾ ਚੰਗਾ ਪਸ਼ੂ ਵੇਖਣਾ।
ਹੂੰ ਸਹੀ ਹੈ ਬਾਈ।
ਹਾਂ, ਜਾਨਵਰ ਸਾਫ ਬਹੁਤ ਹੁੰਦੇ ਆਪਣੇ ਕੋਲੇ।
ਨਾਮ ਤੇ ਐਡਰੈਸ ਬੋਲ।
ਛੰਨਾ ਗੁਲਾਬ ਸਿੰਘ ਪਿੰਡ ਹੈ, ਸੰਗਾਰਾ ਨਾਂ ਆ, ਤਪਾ ਤਹਿਸੀਲ ਆ, ਬਰਨਾਲਾ ਜ਼ਿਲ੍ਹਾ।
ਹੂੰ ਨੇੜੇ ਪਿੰਡ ਬਾਈ।
ਨੇੜੇ ਡਾਕਟਰ ਆਪਾਂ ਨੂੰ ਭਦੌੜ ਸ਼ਹਿਰ ਰਹਿ ਗਿਆ।
ਮੋਬਾਈਲ ਨੰਬਰ ਬੋਲ।
ਪਚਾਨਵੇਂ ਜ਼ੀਰੋ ਚੌਦਾਂ ਤੇਤੀ ਪੰਜ ਸੌ ਉਨਾਸੀ।
ਇਹ ਬਾਈ ਦਾ ਕੰਟੈਕਟ ਨੰਬਰ ਹੈ।
ਇੱਕ ਬਾਕੀ ਡਾਕਟਰ ਗੱਲ ਕੀ, ਆਪਾਂ ਹਰੇਕ ਵੀਡੀਓ 'ਚ ਅੱਗੇ ਹੀ ਬੋਲਦੇ ਆ, ਆਪਣੇ ਪਸ਼ੂ ਸਾਰੇ ਲਿਆਂਦੇ ਹੁੰਦੇ ਆ, ਆਪਣਾ ਘਰ ਦਾ ਕੋਈ ਵੀ ਨਹੀਂ ਹੁੰਦਾ।
ਹਾਂਜੀ। ਹੂੰ ਓਕੇ।
ਆਪਾਂ ਨੂੰ ਜਿਵੇਂ ਮਾਲਕਾਂ ਨੇ ਕਹਿਣਾ ਆਪਾਂ ਉਵੇਂ ਕਹਿ ਕੇ ਦੇਣੀ ਹੁੰਦੀ ਆ। ਜਦੋਂ ਵੀ ਅਗਲੇ ਦੇਖਣੀ ਆਪਦੀ ਜੱਜਮੈਂਟ ਲੈ ਲੇ ਵੀ ਮੈਂ ਇੰਨਾ ਦੁੱਧ ਚੋ ਸਕਦਾ।
ਹੂੰ
ਹੁਣ ਜਿਵੇਂ ਮਾਲਕਾਂ ਨੇ ਕਹਿਤਾ ਆਪਾਂ ਨੂੰ ਵੀ ਇੰਨਾ ਦੁੱਧ ਚੋਇਆ ਵਾ, ਆਪਾਂ ਉਵੇਂ ਕਹਿ ਕੇ ਚੋਣੇ, ਆਪਣੀ ਘਰੇ ਕੋਈ ਨਹੀਂ ਚੋਈ ਹੁੰਦੀ।
ਹੂੰ ਸਹੀ ਹੈ। ਹੂੰ
ਆਪਣੇ ਕੋਲ ਹੁਣ ਤੂੰ ਵੀਡੀਓ ਪਾ ਕੇ ਜਾਣਾ, ਘੰਟੇ ਖੰਡ ਬਾਅਦ ਵਿਕ ਜਾਣੇ ਆ ਪਸ਼ੂ, ਉਦੋਂ ਬਾਅਦ ਨਵੇਂ ਆ ਜਾਣੇ ਆ।
ਸਹੀ ਹੈ। ਠੀਕ ਹੈ।
ਹਾਂ, ਉਹ ਆਪਦਾ ਆਪੇ ਬੰਦਾ ਜੱਜਮੈਂਟ ਕਰ ਲੇ, ਜਿੰਨਾ ਮਾਲਕਾਂ ਨੇ ਕਹਿਤਾ ਆਪਾਂ ਤਾਂ ਉਨੀ ਕਹਿ ਕੇ ਦੇਣੀ ਆ। ਬਾਕੀ ਡੰਗਰ ਹੀ ਦੱਸ ਦਿੰਦਾ ਵੀ ਕਿੰਨੇ ਕੁ ਦੁੱਧ ਆ।
ਸਹੀ ਹੈ ਬਾਈ।
ਹਾਂ,
ਬਾਈ ਇਹ ਬੈਟ ਕਿਹੜਾ ਸੂਆ ਸੂਈ ਆ?
ਇਹ ਡਾਕਟਰ ਮਾਲਕਾਂ ਨੇ ਆਪਾਂ ਨੂੰ ਦੂਜਾ ਸੂਆ ਕਹਿ ਕੇ ਦਿੱਤੀ ਹੈ, ਪਹਿਲੇ ਸੂਏ ਥੋੜੀ ਵੱਡੀ ਹੋ ਕੇ ਬਣੀ ਵੀ ਹੈ, ਬੈਠ ਸੰਭਲੀ ਸੁੰਭਲੀ ਬਹੁਤ ਜ਼ਿਆਦੇ ਹੈ।
ਸਹੀ ਹੈ ਬਾਈ।
ਹਾਂ, ਬੱਚੀ ਦਿੱਤੀ ਆ ਡਾਕਟਰ ਆਪਾਂ ਨੂੰ, ਸੀਮਨ ਦਿੱਤਾ ਨਾਲ।
ਬੱਚਾ ਕੀ ਦੇਤਾ?
ਤੂੰ ਬੱਚੀ ਦਿਖਾ ਦੇ, ਬੰਦਾ ਫੇਰ ਕਹਿ ਦਿੰਦਾ।
ਕਿਆ ਬਾਤ ਆ ਯਾਰ ਹਨਾ।
ਤੂੰ ਬੱਚੀ ਦੀ ਕੁਆਲਿਟੀ ਦੇ, ਬਾਕੀ ਬੱਚੀ ਡਾਕਟਰ ਗਰੋਥ ਦਾ ਦੇ ਕਿੱਡੀ ਆ, ਬਾਹਲੀ ਦੀ ਹੈ, ਚੰਗੀ ਬੱਚੀ ਆ।
ਮੈਂ ਕਹਿੰਦਾ ਇੱਕ ਨੰਬਰ ਬੱਚਾ।
ਬਾਕੀ ਡਾਕਟਰ ਤੂੰ ਐਂ ਸੰਭੀ ਪਈ ਲੈ ਲੈ ਨਾਸਾਂ ਦੇ, ਬਾਕੀ ਤੂੰ ਡਿਜ਼ਾਈਨ ਦੇ ਬੱਚੀ ਦਾ ਬਾਹਲਾ ਡਾਕਟਰ ਚੰਗਾ ਬੱਚੀ ਦਾ ਕੰਨ ਕੁੰਨਾ।
ਹਾਂ, ਬਰੀਟ ਨਾਸਾਂ ਦੇ ਗੁਲਾਬੀ। ਹੂੰ ਬਹੁਤ ਚੰਗਾ ਬੱਚਾ ਦਿੱਤਾ ਕਰਮ ਵਾਲੀ ਨੇ, ਕਿਆ ਬਾਤ।
ਤੇ ਬਾਕੀ ਬੱਚੀ ਡਾਕਟਰ ਊਂ ਵੀ ਤੂੰ ਦੇਖ ਪਿੱਠ ਪੁੜਾ, ਆਪਾਂ ਕਹਿ ਦਿੰਦੇ ਬੱਚੀ ਦੇ ਬਣਤਰ ਦੇਖ, ਇੱਥੋਂ ਹੁਣ ਦੱਸਣ ਲੱਗ ਗਈ ਲੈ, ਆਹ ਤਾਂ ਬੱਚੀ ਦਾ ਕਿੰਨਾ ਚੌੜਾ ਹੈ, ਬਹੁਤ ਜ਼ਿਆਦਾ ਚੰਗਾ ਬੱਚਾ ਹੈ।
ਹੂੰ ਸਹੀ ਆ ਬਾਈ, ਸਹੀ ਗੱਲ ਆ।
ਹਾਂ, ਬਾਕੀ ਇੱਕ ਡਾਕਟਰ ਨੇ ਟੀਕਾ ਦਿੱਤਾ ਸੀ, ਆ ਟੀਕਾ ਦੇਖ ਲਿਓ, ਆਪਾਂ ਤੋਂ ਜਿਹੜਾ ਦੇਤਾ ਆਪਾਂ ਉਹ ਦਿਖਾ ਦੇਣਾ।
ਜਮਾ ਡਾਇਮੰਡ ਪੀਸ ਆ। ਠੀਕ ਆ।
ਹਾਂ, ਉਹ ਦੇਖ ਲਿਓ।
ਹੂੰ ਠੀਕ ਆ ਬਾਈ। ਇਹ ਹੈਗਾ ਸਿਕਸਡ ਆ ਨਾ, ਸਿਕਸਡ ਸਪਾਈਕ ਏਬੀਐਸ ਦਾ ਸਪਾਈਕ ਆ ਬਾਈ ਹਨਾ, ਸਿਕਸਡ ਸੀਮਨ।
ਹਾਂ ਬਾਈ, ਇਹ ਦੇਖ ਲਓ, ਇਹ ਆਪਾਂ ਨੂੰ ਟੀਕਾ, ਹਾਂ ਹਾਂ ਉਹਨਾਂ ਨੇ ਆਪਾਂ ਨੂੰ ਟੀਕਾ ਦੇਤਾ ਸੀ ਇਹ।
ਠੀਕ ਆ ਬਾਈ।
ਬਾਕੀ ਨਾ ਡਾਕਟਰ ਆਪਾਂ ਨੂੰ ਕਹਿਣ ਦੀ ਗੱਲ ਨਹੀਂ, ਤੂੰ ਬੱਚਾ ਹੀ ਦੱਸਦਾ ਵੀ ਬਾਕੀ ਚੰਗੇ ਟੀਕੇ ਦਾ ਘੂੰ ਆ। ਤੂੰ ਬੱਚੀ ਦੇਖ ਲੈ, ਐਂ ਲੱਗਦੀ ਭੈਣੀ ਪੰਦਰਾਂ ਦਿਨਾਂ ਦੀ ਬੱਚੀ ਹੁੰਦੀ ਹੈ।
ਹੂੰ ਸਹੀ ਆ ਬਾਈ।
ਹਾਂ, ਰਾਤ ਸੂਈ ਹੈ, ਜੇਰ ਜੂਰ ਐਨ ਕੰਪਲੀਟ ਹੈ।
ਓਕੇ ਬਾਈ। ਬੈਡ ਵੀ ਬਾਈ ਬਹੁਤ ਚੰਗੀ ਆ ਹਨਾ।
ਹਾਂ, ਬਾਕੀ ਨਾ ਬਾਈ ਡਾਕਟਰ ਤੂੰ ਦੇਖ ਜਾ ਕੇ, ਹਾਂ ਜੇਰ ਆ ਬੱਠਲ ਚ ਪਈ ਹੈ ਡਾਕਟਰ।
ਜੇ ਰਾਹ ਪਈ ਆ ਹਨਾ, ਬੱਠਲ ਚ ਬੱਠਲ ਚ ਪਈ ਆ ਕੰਪਲੀਟ।
ਬਾਕੀ ਨਾ ਤੂੰ ਐਂ ਦੇਖ ਡਾਕਟਰ ਯਾਰ, ਕਹਿਣ ਦੀਆਂ ਗੱਲਾਂ ਨਹੀਂ, ਬਹਿ ਤੂੰ ਕੱਦ ਬੇੜ ਦੇਖ, ਤੂੰ ਮੇਰੇ ਨਾਲ ਖੜ ਕੇ ਪਤਾ ਲਾ ਲੈ ਬੰਦਾ ਕਿੱਡਾ ਕੱਦ ਹੈ।
ਸਹੀ ਆ। ਕੱਦ ਦਾ ਅੰਦਾਜ਼ਾ ਲਗਾਓ।
ਲੈ ਤੂੰ ਕੱਦ ਦੇਖ ਲੈ ਬਹਿਰ ਦੀ, ਬਾਕੀ ਡਾਕਟਰ ਕੁਆਲਿਟੀ ਦੇਖ।
ਹੂੰ ਕਿਆ ਬਾਤ ਆ ਬਾਈ, ਕੁਆਲਿਟੀ ਚੈੱਕ ਕਰ।
ਹਾਂ, ਹੁਣ ਦੁੱਧ ਬੰਦੇ ਨੇ ਪੈਂਤੀ ਛੱਤੀ ਕਿਲੋ ਚੋਇਆ ਦੱਸਿਆ ਹੈ, ਤੇ ਆਪਾਂ ਬਾਕੀ ਜਿਵੇਂ ਮਾਲਕ ਨੇ ਕਿਹਾ ਉਵੇਂ ਕਹਿ ਕੇ ਦੇਣਾ, ਬਾਕੀ ਹੁਣ ਅਗਲੇ ਦੀ ਸੇਵਾ ਤੇ ਹੈ।
ਹੂੰ ਸਹੀ ਆ ਬਾਈ,
ਬਾਕੀ ਨਾ ਯਾਰ ਡਾਕਟਰ ਦੇਖ ਕੇ ਲੇਵਾ ਬੰਦਾ ਆਪੇ ਦੱਸੂ ਦੁੱਧ ਨਾਲ ਚੋਇਆ ਹੋਊ ਕਿ ਨਹੀਂ ਚੋਇਆ ਹੋਣਾ।
ਸਹੀ ਗੱਲ ਆ ਬਾਈ।
ਤੇ ਜੁਗਾੜ ਦੇਖੋ।
ਬਾਕੀ ਬਰੀਡ ਨਾ ਮੂੰਹੋਂ ਬੋਲਦੀ ਆ, ਬਾਕੀ ਸਾਰੀਆਂ ਗੱਲਾਂ ਓਕੇ ਆ। ਜੇਰ ਬਾਈ ਬੱਠਲ ਕਰ।
ਬਾਕੀ ਨਾ ਡਾਕਟਰ ਜੀ ਆ ਦੇਖ ਲੈ, ਬਹਿਰ ਦਾ ਵੀ ਕੋਈ ਲੇਖਾ ਨਹੀਂ ਤੇ ਮਗਰ ਵੀ ਬੱਚਾ ਚੰਗਾ, ਤੇ ਬਹਿਰ ਵੀ ਦੇਖ ਲੈ ਕਿੱਡੀ ਵੱਡੀ ਹੈ, ਏਡੀ ਬਹਿਰ ਦੁੱਧ ਨਾ ਦਿਓ ਫਿਰ ਦਿਓ ਵੀ ਕਿਹੜੀ।
ਹਾਂ ਸਹੀ ਆ ਬਾਈ। ਲੈ ਫੇਸ ਦੀ ਬਿਊਟੀ ਦੇਖੋ ਕਮਾਲ ਦੀ ਆ, ਫੁੱਲ ਕੱਦ, ਫੁੱਲ ਬਰੀਡ, ਪ੍ਰਿੰਟ ਪੁੰਟ ਪੂਰਾ ਚੰਗਾ।
ਲੈ ਲੈ ਆਪਾਂ ਵੀ ਲਾ ਕੇ ਦਿਖਾ ਦਿੰਦੇ ਆ, ਕੋਈ ਚੱਕਰ ਨਾ ਮੰਨੇ ਵੀ ਤੂੰ ਇਹਦਾ ਕਹਿੰਦਾ ਊਂ ਆ।
ਹਾਂ ਫੁਲਕਾਰੀ ਵੀ ਲਾ ਦੇ, ਕੋਈ ਚੱਕਰ ਨਹੀਂ।
ਲੈ
ਲੈ ਕਿਆ ਬਾਤ ਆ, ਜਮਾ ਦੁੱਧ ਵਾਲਾ ਪੀਸ ਆ ਕਿ ਨਹੀਂ?
ਬਾਕੀ ਡਾਕਟਰ ਯਾਰ ਡੇਅਰੀ ਆ ਬਹਿਰਾ ਨਾ ਆਪਾਂ ਪਸ਼ੂ ਲਿਆਉਣੇ ਆ, ਕੀ ਕਹਿਣਾ ਟਾਈਮ ਹੀ ਮਿਲਦੇ, ਛੇਤੀ ਮਿਲਦੀ ਨਹੀਂ।
ਹੂੰ
ਬਾਕੀ ਵੱਡੀ ਗੱਲ ਕੀ ਹੈ ਡਾਕਟਰ, ਠੰਡੀ ਸੀਲ ਦੀ ਬਹੁਤ ਗੱਲ ਹੈ।
ਹੂੰ ਲੈ ਬਾਈ ਲੇਵਾ ਹੀ ਬੜਾ ਕਮਾਲ ਦਾ, ਹਾਂ ਪੂਰਾ ਭਾਂਡਾ ਵਾਲਾ ਲੇਵਾ ਲੱਗਿਆ ਪਿਆ ਹਨਾ।
ਲੈ ਜਿਵੇਂ ਮਰਜੀ ਦੇ ਥਾਂ ਥੋਂ ਦੇਖ ਡਾਕਟਰ ਯਾਰ, ਇਧਰੋਂ ਦਿਖਾ ਦੀ ਡਾਕਟਰ, ਮੂਹਰੋਂ ਲੇਵਾ ਦੋਨੇ ਪਾਸੇ ਦਿਖਾ ਦੇ, ਐ ਨਾ ਇੱਕ ਪਾਸੇ ਮੰਨੇ।
ਭਾਂਡੇ ਤੋਂ ਜੱਜਮੈਂਟ ਲਾਇਓ, ਭਾਂਡਾ ਬਹੁਤ ਚੰਗਾ ਕਰਦਾ।
ਭਾਂਡਾ ਡਾਕਟਰ ਤੂੰ ਹੱਥ ਨੂੰ ਦੇਖੀ ਬੈਠ ਨੇ ਬਣਨਾ ਵੀ ਬਹੁਤ ਹੈ। ਵੱਡੀ ਗੱਲ ਕੀ ਹੈ ਡਾਕਟਰ, ਲੈ ਸੀਲ ਦੇਖੋ, ਲੈ ਜਿਵੇਂ ਮਰਜੀ ਭਾ ਦੋਨੇ ਪਾਸੇ ਬਹਿ ਜੀ, ਭਾ ਮਸ਼ੀਨ ਤੇ ਲਾ ਲਈ, ਹੱਥੀਂ ਲਾ ਲਈ, ਕਹਿਣੀ ਕੁਛ ਨਹੀਂ।
ਹਾਂ ਦੇਖ ਲੈ ਜਿਵੇਂ ਮਰਜ਼ੀ ਬੈਠਾ ਰਹੇ। ਹੂੰ ਸਹੀ ਗੱਲ ਆ ਬਾਈ।
ਬਾਕੀ ਨਾ ਡਾਕਟਰ ਇਹ ਕੁਆਲਿਟੀ ਹੈ ਬੈਠ ਦੀ, ਆਪਾਂ ਜਾਨਵਰ ਬਹੁਤ ਜ਼ਿਆਦਾ ਚੰਗਾ।
ਲੈ ਦੇਖੀ ਉਹਨਾਂ ਹੀ ਪੱਟ ਤੋਂ ਅੱਗੇ ਲੇਵਾ, ਉਹਨਾਂ ਹੀ ਪਿੱਛੇ ਨੂੰ ਆ। ਵੱਡੀ ਨਾੜ ਦੇਖੋ ਦੁੱਧ ਵਾਲੀ, ਲੈ ਕੱਲੀ ਕੱਲੀ ਨਾੜ ਨਾ ਐ ਖੜੀ ਆ। ਤੇ ਥਣ ਦੇਖੋ ਲੈ ਪੀੜੀ ਦੇ ਪਾਵੇ ਵਰਗੇ ਥਣ, ਪੂਰੀ ਵਿੱਥੀ ਦੇ ਕੱਲਾ ਕੱਲਾ ਥਣ, ਨਾੜਾਂ ਨੂੜਾਂ ਕਰਮ ਵਾਲੀ ਦੇ ਫੁੱਲ ਚੰਗੀਆਂ। ਚਵਾਈ ਕਿਵੇਂ ਆ?
ਚਵਾਈ ਬਾਕੀ ਡਾਕਟਰ ਆਪਾਂ ਧਾਰਾਂ ਮਾਰ ਕੇ ਦਿਖਾਵਾਂਗੇ, ਆਪਣਾ ਚੋਣ ਦਾ ਬਹਿਰ ਕੋਈ ਵੀ ਮਾੜੀ ਹੁੰਦੀ ਕੋਈ ਨਹੀਂ, ਆਪਾਂ ਵੀ ਲੈਣੀ ਹੁੰਦੀ ਹੈ ਵੇਚਣੀ ਹੈ, ਚੋਣ ਨਹੀਂ ਆਪਣੀ ਬਹਿਰ ਦਾ ਮਾੜਾ ਹੋ।
ਠੀਕ ਆ ਬਾਈ। ਹੂੰ ਸਹੀ ਆ।
ਆਪਾਂ ਤਾਂ ਡਾਕਟਰ ਐ ਬੰਦੇ ਫੋਨ ਲਾਉਂਦੇ ਆ, ਤੂੰ ਇੰਨੀਆਂ ਸੀਲ ਐ ਬੈਠਾ ਤੁਸੀਂ ਲੈਣੀ ਕਿੱਥੋਂ ਆ। ਅਸੀਂ ਪਹਿਲਾਂ ਵੱਡੀ ਗੱਲ ਕੀ ਆ, ਪਸ਼ੂ ਸੀਲ ਦੇਖਣਾ, ਸੌਦਾ ਹੀ ਫੇਰ ਕਰਨਾ।
ਹੂੰ ਸਹੀ ਆ।
ਲੈ ਲੈ ਬਹਿਰ ਡਾਕਟਰ ਨਿਆਣਾ ਬਿਨਾਂ ਪਾ ਦੋਨੇ ਪਾਸੇ ਬਹਿ ਜੀ, ਇੱਕ ਪਾਸੇ ਬਹਿ ਜੀ ਨੇ ਕਰਮਾਈ ਨੇ ਕਹਿਣੀ ਕੁਛ ਨਹੀਂ।
ਠੀਕ ਆ ਬਾਈ। ਹੂੰ ਕਹਿਣਾ ਕੁਛ ਨਹੀਂ ਹਨਾ ਬਾਈ, ਕਿਆ ਬਾਤ ਆ। ਇਧਰੋਂ ਵੀ ਲੇਵੇ ਦੀ ਜੱਜਮੈਂਟ ਕਰਾਵਾਂਗੇ, ਪਹਿਲਾਂ ਪਛਾਣ ਤੋਂ ਦੁਬਾਰੇ ਲੇਵਾ ਚੈੱਕ ਕਰ ਲਓ। ਲੈ ਕਿਆ ਬਾਤ ਆ, ਇਧਰੋਂ ਲੇਵਾ ਚੈੱਕ ਕਰੋ।
ਕੋਈ ਡਾਕਟਰ ਸਾਈਡ ਸੱਪਾ ਨਹੀਂ, ਕੋਈ ਥਾਨ ਨਹੀਂ ਪਤਲਾ, ਪਰ ਇੱਕੋ ਹੀ ਥਾਣ ਹੈ।
ਹੂੰ ਸਫਾਈ ਵਾਲੀ ਆ ਯਾਰ ਦੇਖੀ।
ਬਾਹਲੀ ਡਾਕਟਰ ਇਹ ਜਾਨਵਰ ਹੀ ਬੜਾ ਚੰਗਾ, ਮਸਾਂ ਚਾਰ ਪੰਜ ਦਿਨ ਹੋ ਜਾਂਦੇ ਨੂੰ ਮਸਾਂ ਬਹਿਰ ਲਈ ਆ ਰਾਤ ਇਹ, ਛੇਤੀ ਬਹਿਰ ਹੀ ਨਹੀਂ ਮਿਲਦੀ ਡਾਕਟਰ ਇਹ ਜੀ।
ਠੀਕ ਆ।
ਬਾਕੀ ਵੱਡੀ ਗੱਲ ਕੀ ਹੈ ਡਾਕਟਰ ਐਡਾ ਵਜਨ ਵਜੂਦ ਨਹੀਂ ਬਹਿਰ ਦਾ ਮਿਲਦਾ, ਝਾਕੇ ਲੈ ਬਰਾਬਰ ਖੜੇ ਤੋਂ ਪਾ ਲੱਗਦਾ ਬੜਾ।
ਹੂੰ ਸਹੀ ਆ, ਸਹੀ ਗੱਲ ਆ। ਢਾਂਚਾ ਹੀ ਬੜਾ ਕਮਾਲ ਦਾ ਬਾਈ।
ਜੇ ਡਾਕਟਰ ਐਡੀ ਬਹਿਰ ਤਾਂ ਸਾਡੇ ਕੋਲ ਤਾਂ ਕੋਈ ਛੇ ਮਹੀਨੇ ਬਾਅਦ ਹੀ ਆਉਂਦੀ ਹੈ।
ਹੂੰ ਬਾਕੀ ਬੱਚਾ ਮਗਰ ਡਾਇਮੰਡ ਪੀਸ ਆ, ਦੇਖੇ ਨਹੀਂ ਕੋਈ।
ਬੱਚੀ ਦਾ ਡਾਕਟਰ ਕੋਈ ਲੇਖੇ ਹੀ ਨਹੀਂ ਯਾਰ, ਬੱਚੀ ਦਾ ਕੋਈ ਮੁੱਲ ਹੀ ਨਹੀਂ ਬੰਦਾ ਕਹਿ ਸਕਦਾ। ਲੈ ਲੈ ਹਾਂ,
ਸਹੀ ਗੱਲ ਆ ਬਾਈ, ਬਹੁਤ ਚੰਗਾ ਬੱਚਾ ਦਿੱਤਾ, ਦੋ ਨਗ ਮਿਲ ਜਾਣੇ ਆ, ਕਿਉਂ ਇਹਨੇ ਵੀ ਨਾਲ ਹੀ ਤਿਆਰ ਹੋ
ਇਹਦਾ ਡਾਕਟਰ ਯਾਰ ਇੱਕ ਨਾ ਇੱਕ ਫ੍ਰੀ ਹੈ। ਹੁਣ ਕੁਦਰਤੀ ਆਪਾਂ ਕੱਲ ਬਹਿਰਾਂ ਵੀਡੀਓ ਪਈ, ਚਾਰਾਂ ਦੇ ਬੱਚੇ ਸੀਗੇ ਮਗਰ ਇਹ ਬੱਚੀ ਦਿੱਤੀ ਹੈ ਗਾਂ ਨੇ, ਬੰਦੇ ਨੇ ਕਹਿ ਗਈ ਸੀ ਕਹਿੰਦਾ ਬੱਚੀ ਆ ਟੀਕਾ ਲੱਗਿਆ ਬੱਚੀ ਦੇਊਗੀ।
ਫ੍ਰੀ ਆ। ਸਹੀ ਗੱਲ। ਹੂੰ ਸਹੀ ਆ ਬਾਈ। ਹੂੰ ਖੋਲੀ ਬਾਈ ਤੋਰੀ। ਫੁੱਲ ਬਰੀਟ, ਫੁੱਲ ਕੱਦ, ਪੂਰੀ ਪਲੀ ਵੀ, ਸਮੀ ਵੀ ਰਾਜੀ, ਵੱਡੇ ਢਾਂਚੇ ਚ।
ਬਾਕੀ ਡਾਕਟਰ ਕੱਦ ਵਜਨ ਦਿਖਾ ਦੇ ਬਹਿਰ ਦਾ। ਲੈ ਲੈ
ਹਾਂ ਲੈ ਤੋਰਾ ਚੈੱਕ ਕਰ ਲਓ, ਕਮਾਲ ਦਾ। ਲੈ ਕਿਆ ਹੂੰ ਲੇਵਾ ਲੂ ਬਾਈ ਬਹੁਤ ਵੱਡਾ
ਪਰ ਨਹੀਂ ਆਇਆ ਚੰਗੀ ਬਹਿਰ ਦਾ ਡਾਕਟਰ, ਲੇਵਾ ਹੀ ਬਹੁਤ ਆ ਡਾਕਟਰ, ਬੱਚਾ ਹੀ ਬਹੁਤ ਚੰਗਾ। ਬਾਕੀ ਐਡੀ ਬਹਿਰ ਡਾਕਟਰ ਛੇਤੀ ਨਿਕਲਦੀ ਕੋਈ ਨਹੀਂ।
ਨਿਕਲਦੀ ਵੀ ਨਹੀਂ ਸਹੀ ਗੱਲ, ਜੇ ਨਿਕਲ ਜਾਵੇ ਮੁੱਲ ਹੀ ਬਾਹਲੇ ਵੱਡੇ ਆ।
ਹਾਂ, ਬਾਕੀ ਤਾਜੀ ਤੜਕੀ ਸੂਈ ਆ ਜੇ, ਘੰਟੇ ਦੋ ਕੀ ਹੋਇਆ ਜੇ ਰੁਪਏ ਨੂੰ ਡਾਕਟਰ ਦੇ ਥੋੜੇ ਜਿਹੇ ਤਾਂ ਕੁੱਤੇ ਤੋਂ ਕਰਦੀ ਹੈ ਜੱਕਦੀ ਜੇ, ਉਹ ਕੁਛ ਵੀ ਨਹੀਂ।
ਹੂੰ ਸਹੀ ਗੱਲ। ਹੂੰ
ਬਾਕੀ ਡਾਕਟਰ ਐਂ ਦਿਖਾ ਦੇ ਢਾਂਚਾ ਬਹਿਰ ਦਾ। ਲੈ ਲੈ ਬਾਕੀ ਕੁਆਲਿਟੀ ਦੇਖ ਡਾਕਟਰ, ਐਡੀ ਨਾ ਬਹਿੜ ਆਪਾਂ ਕਹਿ ਦਿੰਦੇ ਆ, ਲੈ ਮੈਂ ਖੜਾ ਦਿੰਦਾ ਨਹੀਂ ਹੋਣਾ ਇੰਨੀ ਕੱਦ ਬੈਠ ਲੈ।
ਢਾਂਚਾ ਚੈੱਕ ਕਰ ਲਓ, ਬਰੀਡ ਚੈੱਕ ਕਰੋ। ਲੈ ਕਿਆ ਹੂੰ ਸਹੀ ਗੱਲ ਆ ਬਾਈ, ਕੱਲਾ ਗਾਲੀ ਦਿੰਦਾ ਤਾਹਾਂ ਤੋਂ।
ਲੈ ਸੱਚੂ ਡਾਕਟਰ ਗਾਲਾਂ ਵਾਲਾ ਕੰਮ ਆ ਯਾਰ ਬੈਠ ਦਾ ਤਾਂ ਦੇਖ ਲਾ।
ਹੂੰ
ਬਾਕੀ ਵੱਡੀ ਗੱਲ ਕੀ ਆ ਡਾਕਟਰ, ਸੀਲ ਇੰਨੀ ਕਿ ਆਪਣਾ ਇੱਥੇ ਬਹਿ ਜਾ ਲੈ, ਕੁਛ ਵੀ ਨਹੀਂ ਕਹਿਣਾ ਡਾਕਟਰ, ਜਮਾਂ ਹੀ ਨਹੀਂ ਕੁਛ ਕਹਿਣਾ।
ਲੈ ਕੋਈ ਚੱਕਰ ਹੀ ਨਹੀਂ ਹਨਾ, ਕਹਿਣਾ ਕਰਮ ਵਾਲੀ ਨੇ ਕੋਈ ਨੀ, ਠੰਡੀ ਸੀਲ ਤਾਂ ਫੁੱਲ ਆ ਚੱਕੇ।
ਬਾਹਲੀਆਂ ਨਹੀਂ ਯਾਰ ਡਾਕਟਰ ਸੀਲ ਵੇਰਾ ਹੁਣ ਆਪਾਂ ਗਰਮੀ ਨਹੀਂ ਬਹਿ ਲੈ ਕੇ ਰਾਜੀ।
ਹੂੰ
ਤੇ ਬਾਕੀ ਤੈਨੂੰ ਦੱਸਾਂ ਕਹਿਣ ਦੀ ਲੋੜ ਨਹੀਂ, ਜਾਨਵਰ ਆਪੇ ਦੱਸੂ ਮੈਂ ਚੰਗਾ।
ਸਹੀ ਆ ਬਾਈ।
ਲਾਈ ਤੋਂ ਦੇਖ ਲੈ ਡਾਕਟਰ, ਕੋਈ ਤੋਰੇ ਤਾਰੇ ਦਾ ਨਾ ਮੰਨੇ, ਬਹਿ ਤੋੜਾ ਤਾਂ ਦਿਖਾ ਦੇ ਸਮਾਰ ਕੇ ਆਪਾਂ ਦੁਬਾਰੇ ਵੀ ਗੇੜਾ ਲਵਾ ਦਿਆਂਗੇ।
ਹੂੰ ਦੁਬਾਰੇ ਗੇੜਾ ਦਵਾ ਦਿਓ।
ਹਾਂ, ਉਧਰੋਂ ਥੋੜਾ ਕੁੱਤੇ ਤੋਂ ਜਗਦੀ ਸੀ, ਕੁਛ ਵੀ ਨਹੀਂ।
ਹੂੰ ਸਹੀ ਆ ਬਾਈ। ਹੂੰ ਫੇਸ ਦੀ ਬਿਊਟੀ ਵੀ ਬੜੀ ਕਮਾਲ ਦੀ ਹੈ ਨਾ ਕਰਮ ਵਾਲੀ ਦੀ।
ਦੇ ਡਾਕਟਰ ਦੇਖਦਾ ਡਾਕਟਰ ਲੈ,
ਹਾਂ ਲੈ ਕਿਆ ਬਾਤ ਆ, ਮੁੱਲ ਤਾਂ ਜਾਇਜ਼ ਹੀ ਹੋਊ।
ਮੁੱਲ ਨਹੀਂ ਡਾਕਟਰ ਬਾਹਲਾ ਕਰਨਾ, ਆਪਾਂ ਮੁੱਲ ਤਾਂ ਜਾਇਜ਼ ਕਰਨਾ, ਪਤਾ ਐ ਕਹਿੰਦੇ ਵੀ ਗਾਹਕ ਬਣਾਉਣਾ ਹੀ ਹੈ।
ਹੂੰ ਠੀਕ ਆ,
ਹਾਂ, ਇਹ ਬਾਹਰ ਨਹੀਂ ਇਹ ਦੋ ਲੱਖ ਸਵਾ ਦੋ ਮੰਗ ਕਰਦਾ, ਉਹ ਨਹੀਂ ਕਰਨੀ।
ਸਹੀ ਆ,
ਆਪਾਂ ਭਾਰਾਂ ਲੈ ਕੇ ਭਾਰਾਂ ਡੰਗਰ ਵੇਚਣਾ।
ਠੀਕ ਆ ਬਾਈ।
ਆਪਾਂ ਤਾਂ ਹੁੰਦਾ ਗਾਹਕ ਅੱਜ ਇੱਕ ਲੈ ਕੇ ਕੱਲ ਨੂੰ ਦੋ ਹੋਰ ਲੈਣ ਆਵੇ।
ਹੂੰ
ਬਾਕੀ ਆ ਡਾਕਟਰ ਨਾ ਹੁਣ ਆਪਾਂ ਵਿੱਚ ਬੰਦਿਆਂ ਕੋਲ ਪਹਿਲਾਂ ਛੱਡ ਕੇ ਆਉਂਦੇ, ਜਿੱਥੇ ਇੱਕ ਆਈ ਛੱਡਿਆ ਦੁਬਾਰੇ ਵੀ ਬੰਦੇ ਮੰਗਦੇ ਆ।
ਹੂੰ
ਬਾਕੀ ਆ ਡਾਕਟਰ ਇਹੋ ਜਿਹੀ ਬੈੜ ਹਰੇਕ ਘਰ ਘਰ ਬੈੜ ਹੀ ਨਹੀਂ ਖੜੀ, ਆਪਾਂ ਨਿੱਤ ਬੈੜ ਹੀ ਲੈਂਦੇ ਆ।
ਸਹੀ ਗੱਲ ਆ ਬਾਈ।
ਜਾਨ ਵਾਲੀ ਬੈੜ ਘੜੀਸੀ ਫਿਰਦੇ ਆਪਾਂ, ਐਡ ਵੀ ਨਹੀਂ ਲੱਗਣ ਦਿੰਦੇ।
ਹੂੰ ਸਹੀ ਗੱਲ ਆ ਬਾਈ, ਪੂਰੀ ਪਲੀ ਵੀ ਆ, ਰਾਜੀ ਆ, ਕੋਈ ਲੱਸੀ ਨਹੀਂ ਲਾਵੀ ਨਹੀਂ ਹਨਾ। ਢਾਂਚਾ ਦੇਖੋ ਪਿੱਛੇ ਤੋਂ ਪੁੜਾ ਪੜਾ ਬਹੁਤ ਚੰਗਾ, ਬੱਚਾ ਵੀ ਬਹੁਤ ਚੰਗਾ ਦਿੱਤਾ,
ਬਾਕੀ ਆ ਡਾਕਟਰ ਇਹਨਾਂ ਦਾ ਆਪਾਂ ਜਿੰਨਾ ਮਰਜ਼ੀ ਸਲਾਹ ਲਾ ਉਨਾ ਹੀ ਥੋੜਾ।
ਉਹ ਨਹੀਂ ਥੋੜਾ ਬਾਈ।
ਬੈੜ ਵੀ ਬਹੁਤ ਜ਼ਿਆਦਾ ਚੰਗੀ ਆ ਤੇ ਬੱਚਿਆਂ ਤੇ ਕੋਈ ਲੇਖੇ ਨਹੀਂ।
ਹੂੰ
ਤੇ ਬੱਚੀ ਹੁਣ ਵੀ ਦੇਖ ਲਓ ਕਿੰਨੀ ਬੱਚੀ ਦੀ ਗਰੋਥ ਹੈ, ਬੱਚੀ ਨੇ ਕਿੰਨੀ ਨਿਖਰਨ ਆਏ ਪੰਜ ਸੱਤ ਦਿਨ ਸਾਂਭ ਲਏ।
ਸਹੀ ਗੱਲ ਆ, ਧਾਰਾਂ ਮਾਰਦੇ ਬਾਈ, ਧਾਰਾਂ।
ਹਾਂ, ਧਾਰਾ ਮਾਰ ਦਿੰਦੇ ਆ ਡਾਕਟਰ।
ਲੇਵਾ ਲੂਵਾ ਬਾਹਲਾ ਹਨਾ ਬਾਈ।
ਡਾਕਟਰ ਇਹ ਬੈੜ ਦਾ ਤਾਂ ਕੋਈ ਲੇਖੇ ਨਹੀਂ ਆ, ਲੇਖੇ ਮੁੱਕੇ ਪਏ ਆ। ਬਾਕੀ ਡਾਕਟਰ ਵੱਡੀ ਗੱਲ ਕੀ ਆ, ਐਂ ਬਈ ਆਪਣਾ ਬੱਚਾ ਆਪਣਾ ਸਾਡੇ ਤਾਂ ਕਰਮਾਂ ਇਹਨੇ ਕਹਿਣਾ ਹੀ ਕੋਈ ਨਹੀਂ।
ਹੂੰ ਹੂੰ
ਲੈ ਬਿਨਾਂ ਨਿਆਣੇ ਤੋਂ ਬਈ ਆਪਾਂ ਦੁੰਨੇ ਬਸੀ ਵੀ ਲੈ।
ਠੀਕ ਆ ਬਾਈ।
ਬਾਕੀ ਡਾਕਟਰ ਧਾਰਾਂ ਦਿਖਾ ਦੇ ਲੈ।
ਹੂੰ ਚਵਾਈ ਬੜੀ ਚੰਗੀ ਆ ਨਾ ਬਾਈ, ਮੋਟਾ ਮੋਟਾ ਚੋਣ ਆ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਨੀ।
ਲੈ ਚਵਾਈ ਡਾਕਟਰ ਇਹ ਥਣ ਵਾਲਾ ਕੰਮ ਦਾ ਲੈ। ਬਾਕੀ ਡਾਕਟਰ ਯਾਰ ਆਪਾਂ ਜਿੱਦੇ ਦੇ ਬਹਿ ਲੈਂਦੇ ਆ, ਚਵਾਈ ਦੀ ਬਹਿ ਨਹੀਂ ਮਾਰੀ ਲੈਂਦੇ। ਲੈ ਲੈ
ਹੂੰ ਲੈ ਬਾਹਲੀ ਚੰਗੀ ਚਵਾਈ ਆ ਕਰਮ ਵਾਲੀ।
ਬਾਕੀ ਡਾਕਟਰ ਜਾਂ ਮੂੰਹ ਲਸਣਾ ਚੋਣਾ ਪੱਟ ਦਿਖਾਵਾਂਗੇ, ਮਗਰ ਦਾ ਦਿਖਾਵਾਂਗੇ।
ਹੂੰ
ਇਹਦਾ ਗੱਲ ਕਰੀਏ ਆਪਾਂ ਹੁਣ ਇੰਨੀ ਚਵਾਈ ਚੰਗੀ, ਏਡੀ ਵੱਡੀ ਵਹਿੜ ਦੀ ਚਵਾਈ ਤਾਂ ਮਾੜੀ ਹੋ ਹੀ ਨਹੀਂ ਸਕਦੀ। ਲੈ ਲੈ
ਸਹੀ ਗੱਲ ਆ ਬਾਈ। ਹੂੰ ਬਾਹਲਾ ਚੰਗਾ ਚੋਣ ਆ ਕਰਮ ਵਾਲੀ ਦਾ।
ਬਾਕੀ ਡਾਕਟਰ ਚੋਣ ਵੀ ਬੜਾ ਚੰਗਾ, ਬਹਿੜ ਦਾ ਜੁਗਾੜ ਹੀ ਬੜਾ ਚੰਗਾ।
ਸਹੀ ਆ।
ਇਹੋ ਜਿਹਾ ਜੁਗਾੜ ਨਹੀਂ ਡਾਕਟਰ ਬਹਿੜ ਦਾ ਮਿਲਦਾ। ਲੈ ਆਪਾਂ ਕਿੰਨੀਆਂ ਕੁ ਧਾਰਾਂ ਮਾਰੀਆਂ, ਤੂੰ ਦੁੱਧ ਦਿਖਾ ਦੀ ਲੈ।
ਹੂੰ ਲੈ ਕਿਆ ਬਾਤ।
ਕੱਲਾ ਹੁਣ ਬਹੁਤਾ ਹੀ ਪਿਆ ਨਾ, ਇਹਦਾ ਤੜਕੇ ਆਪਾਂ ਪੰਜ ਛੇ ਕਿਲੋ ਦੁੱਧ ਕੱਢਿਆ।
ਓਕੇ ਠੀਕ ਆ ਬਾਈ।
ਹਾਂ, ਬਾਕੀ ਵੱਡੀ ਗੱਲ ਕੀ ਹੈ ਡਾਕਟਰ, ਸੀਲ ਸੰਧੀ ਵਾਲੀ ਹੈ।
ਲੈ ਜਿਵੇਂ ਮਰਜ਼ੀ।
ਲੈ ਵੱਡੀ ਗੱਲ ਕੀ ਹੈ ਡਾਕਟਰ, ਲੈ ਆਪਾਂ ਇਧਰੋਂ ਚੋਈ ਆ, ਇਧਰੋਂ ਉੱਠ ਕੇ ਬਹਿ ਜਾ।
ਹੂੰ ਲੈ ਕਹਿਣਾ ਕੁਛ ਨਹੀਂ ਹੈ ਨਾ ਕਰਮ ਵਾਲੀ।
ਲੈ ਲੈ ਜਮਾਂ ਹੀ ਡਾਕਟਰ ਕੋ ਕਹਿੰਦੀ ਆ ਬਾਹਲੀ ਸੀਲ ਬਹਿ ਲੈ।
ਹੂੰ ਬਾਹਲਾ ਠੰਡਾ ਸੁਭਾਅ ਕਰਮ ਵਾਲੀ ਦਾ, ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਨਹੀਂ।
ਐ ਮੰਗਦੀ ਧਾਰਾਂ ਮਾਰੀ ਜਾਂ ਮੂੰਹ ਦੀ ਮਾਰੀ ਜਾਂ ਕੁਛ ਵੀ ਨਹੀਂ ਕਹਿਣਾ। ਹਾਂ,
ਤੇ ਮੁੱਲ ਜਾਇਜ਼ ਹੋਊ, ਬਾਹਲਾ ਮੁੱਲ ਨਹੀਂ ਕਰਨਾ।
ਮੁੱਲ ਡਾਕਟਰ ਆਪਾਂ ਜਾਇਜ਼ ਕਰਨੇ, ਮੁੱਲ ਨਹੀਂ ਵਾਧੇ ਕਰਨੇ।
ਠੀਕ ਆ।
ਬਾਕੀ ਇਹ ਨਾ ਜਿਹੜੇ ਬੰਦੇ ਨੂੰ ਡੰਗਰ ਦਾ ਪਤਾ ਹੈ ਉਹਦਾ ਆਪਾਂ ਨੂੰ ਕਹਿਣ ਦੀ ਲੋੜ ਨਹੀਂ, ਆਪ ਹੀ ਦੇਖ ਕੇ ਬੰਦੇ ਨੇ ਪੈਸੇ ਲਾ ਦੇਵੇ ਨਿਕਲਾ ਜਾਨਵਰ ਹੈਗਾ।
ਹੂੰ ਸਹੀ ਗੱਲ ਆ।
ਹੁਣ ਇਹ ਜੀ ਬੱਚੀ ਆ ਡਾਕਟਰ, ਆਮ ਬੰਦੇ ਆ, ਹੁਣ ਟੀਕਾ ਭਰਾਉਂਦੇ ਆਪਾਂ ਪੰਦਰਾਂ ਵੀਹ ਹਜ਼ਾਰ ਤਾਂ ਬੱਚੀ ਵਾਲਾ ਕੱਟੂ ਨੂੰ ਤਿਆਰ ਹੋ ਜਾਂਦਾ।
ਹੂੰ ਸਹੀ ਗੱਲ ਆ ਬਾਈ।
ਹੁਣ ਬਾਕੀ ਬਹਿੜ ਦਾ ਤਾਂ ਕੋਈ ਲੇਖਾ ਹੀ ਨਹੀਂ।
ਹੂੰ ਤੇ ਕਿਸੇ ਵੀਰ ਨੂੰ ਬਾਈ ਵੈੜ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ।